Anandpur Sahib ਦੇ ਕਿਲੇ ਨੂੰ 6-7 ਮਹੀਨੇ ਦਾ ਘੇਰਾ ਪਿਆ, ਬੜਾ ਭਿਆਨਕ ਘੇਰਾ ਪਿਆ। ਪਹਾੜੀ ਰਾਜਿਆਂ ਨੇ ਆਟੇ ਦੀਆਂ ਗਊਆਂ ਬਣਾ ਕੇ ਕਸਮਾਂ ਖਾਧੀਆਂ ਵੀ ਮਹਾਰਾਜ ਤੁਸੀਂ ਕਿਲਾ ਛੱਡ ਦਿਓ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ। ਔਰੰਗਜ਼ੇਬ ਬਾਦਸ਼ਾਹ ਨੇ ਕੁਰਾਨ ਦੀਆਂ ਕਸਮਾਂ ਖਾਧੀਆਂ ਵੀ ਮਹਾਰਾਜ ਜੀ ਅਸੀਂ ਕੁਰਾਨ ਦੀ ਕਸਮ ਖਾਂਦੇ ਹਾਂ, ਤੁਸੀਂ Anandpur Sahib ਦਾ ਕਿਲਾ ਛੱਡ ਦਿਓ। ਪਰ ਜਦੋਂ ਉਹਨਾਂ ਨੇ ਕਸਮਾਂ ਖਾਧੀਆਂ, ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿੱਡਾ ਜਿਗਰਾ। ਮਹਾਰਾਜ ਨੇ ਆਖਿਆ, ਆਪਣੇ ਸਿੱਖਾਂ ਨੂੰ ਵੀ ਸਮਝਾਇਆ, ਸਿੱਖੋ ਯਾਦ ਰੱਖਿਓ, ਕਿਸੇ ਦੂਜੇ ਧਰਮ ਦਾ ਨਿਰਾਦਰ ਨਹੀਂ ਕਰਨਾ। ਮਹਾਰਾਜ ਜੀ, ਮਹਾਰਾਜ ਦੇ ਮਨ ਨੂੰ ਪਤਾ ਸੀ ਬਈ ਇਹ ਪਹਾੜੀ ਰਾਜੇ ਔਰੰਗਜ਼ੇਬ ਬਾਦਸ਼ਾਹ ਵਜ਼ੀਰ ਖਾਂ ਵਰਗੇ ਝੂਠੀਆਂ ਕਸਮਾਂ ਖਾਂਦੇ ਐ, ਤਾਂ ਹੀ ਹਜੂਰ ਸਾਹਿਬ ਦੀ ਧਰਤੀ ਤੇ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਖਾਲਸੇ ਪੰਥ ਨੂੰ 52 ਹੁਕਮ ਕੀਤੇ ਐ, ਉਹਨਾਂ ਹੁਕਮਾਂ ਵਿੱਚ ਸਤਿਗੁਰ ਨੇ ਇਹ ਵੀ ਹੁਕਮ ਕੀਤਾ ਵੀ ਜਿਹੜਾ ਵੀ ਸਹੁੰ ਖਾ ਕੇ ਤੁਹਾਨੂੰ ਗੱਲ ਆਖੇ ਉਹਦੀ ਕਸਮ ਤੇ ਯਕੀਨ ਨਹੀਂ ਕਰਨਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜਾ ਕੋਈ ਸਹੁੰ ਖਾ ਕੇ ਆਖੇ ਨਾ ਵੀ ਆਹ ਕੰਮ ਤੈਨੂੰ ਸੱਚੀ ਕਹਿਣਾ, ਆਹ ਕੰਮ ਐਦਾਂ ਮੈਨੂੰ ਸਹੁੰ ਲੱਗੇ, ਮੈਨੂੰ ਕਸਮ ਲੱਗੇ, ਮਹਾਰਾਜ ਕਹਿੰਦੇ ਉੱਤੇ ਕਦੇ ਵੀ ਯਕੀਨ ਨਹੀਂ ਕਰਨਾ, ਉਹ ਝੂਠ ਬੋਲਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਹੋਣ ਦੇ ਨਾਤੇ ਵੀ ਵੀ ਇਹ ਪਹਾੜੀ ਰਾਜੇ ਝੂਠ ਬੋਲਦੇ ਐ, ਇਹ ਝੂਠੀਆਂ ਗਊਆਂ ਦੀ ਕਸਮ ਖਾਂਦੇ ਐ, ਇਹ ਔਰੰਗਜ਼ੇਬ ਬਾਦਸ਼ਾਹ ਕੁਰਾਨ ਦੀ ਝੂਠੀ ਕਸਮ ਖਾਂਦਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਧਰਮ ਦੀ ਰੱਖਿਆ ਕਰਦੇ ਹੋਏ, ਉਹਨਾਂ ਦੇ ਧਰਮ ਨੂੰ ਸਤਿਕਾਰ ਦਿੰਦੇ ਹੋਏ Anandpur Sahib ਦਾ ਕਿਲ੍ਹਾ ਛੱਡਣ ਦਾ ਐਲਾਨ ਕੀਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
Anandpur Sahib ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੂਰੇ ਅਨੰਦਪੁਰ ਸ਼ਹਿਰ ਦਾ ਗੇੜਾ ਲਾਇਆ ਜੀ। ਅਨੰਦਪੁਰ ਦੀਆਂ ਗਲੀਆਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਘੁੰਮ ਰਹੇ ਐ। ਵਿਦਵਾਨ ਕਹਿੰਦਾ Anandpur Sahib ਦੀਆਂ ਗਲੀਆਂ ਵੀ ਅੱਜ ਭੁੱਬਾਂ ਮਾਰ ਮਾਰ ਰੋ ਰਹੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਘੁੰਮਦੇ ਘੁੰਮਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਸਥਾਨ ਤੇ ਪਹੁੰਚੇ, ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਜੀ ਦੇ ਸੀਸ ਦਾ ਸੰਸਕਾਰ ਹੋਇਆ।
ਉਹ ਅਸਥਾਨ ਤੇ ਖੜ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਰਦਾਸ ਕੀਤੀ ਹੈ, ਪਿਤਾ ਜੀ ਅੱਜ ਅਨੰਦਪੁਰ ਸਾਹਿਬ ਅਸੀਂ ਛੱਡਣਾ ਹੈ। ਮਹਾਰਾਜ ਤੇਰੇ ਖਾਲਸੇ ਪੰਥ ਤੇ ਬੜਾ ਬਿਪਤਾ ਦਾ ਸਮਾਂ ਆਏਗਾ, ਵਿਖੜਾ ਪੈਂਡਾ ਹੈ। ਐ ਪਿਤਾ ਜੀ ਹੱਥ ਆਪਣਾ ਸਿਰ ਤੇ ਹੀ ਰੱਖਿਓ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਐ ਪਿਤਾ ਜੀ ਸਦਾ ਅੰਗ ਸੰਗ ਰਿਓ। ਤੇ ਗੁਰਮੁਖੋ ਉਹ ਅਸਥਾਨ ਦੀ ਸੇਵਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਗੁਰਬਖਸ਼ ਉਦਾਸੀ ਜੀ ਨੂੰ ਸੌਂਪੀ। ਬਾਬਾ ਗੁਰਬਖਸ਼ ਉਦਾਸੀ ਨੂੰ ਮਹਾਰਾਜ ਕਹਿਣ ਲੱਗੇ, ਐ ਬਾਬਾ ਜੀ ਤੁਸੀਂ ਇਹ ਅਸਥਾਨ ਦੀ ਸੇਵਾ ਜ਼ਰੂਰ ਕਰਨੀ ਹੈ, ਇੱਥੇ ਧੂਫ ਬੱਤੀ ਜ਼ਰੂਰ ਲਾਉਣੀ ਹੈ, ਹਰ ਰੋਜ਼ ਇੱਥੇ ਸਵੇਰ ਸ਼ਾਮ ਜੋਤ ਜਗਾਉਣੀ ਹੈ। ਜੋਤ ਕਿੱਥੇ ਜਗਦੀ ਹੈ? ਦੀਵੇ ਕਿੱਥੇ ਜਗਦੇ ਹੈ? ਦੀਵੇ ਉਹਨਾਂ ਘਰਾਂ ਵਿੱਚ ਜਗਦੇ ਐ ਜਿਨ੍ਹਾਂ ਘਰਾਂ ਵਿੱਚ ਜਿਉਂਦੇ ਰਹਿੰਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਉਂਦੇ ਘਰਾਂ ਵਿੱਚ ਦੀਵੇ ਜਗਦੇ ਐ, ਜੋਤਾਂ ਜਗਦੀਆਂ। ਐ ਬਾਬਾ ਗੁਰਬਖਸ਼ ਉਦਾਸੀ ਅਸੀਂ ਜ਼ਰੂਰ ਚੱਲੇ ਆਂ, ਪਰ ਅਨੰਦਪੁਰ ਸਦਾ ਹੀ ਵਸਦਾ ਰਹੇਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਓ ਅਨੰਦਪੁਰ ਸਾਹਿਬ ਦੀਆਂ ਗਲੀਆਂ ਕਿਵੇਂ ਰੋ ਰਹੀਆਂ, ਕਿਵੇਂ ਬਿਰਲਾਪ ਕਰ ਰਹੀਆਂ, ਉਸ ਸਮੇਂ ਦਾ ਵਾਕਿਆ ਇੱਕ ਕਵੀ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ। ਆਓ ਪੜ੍ਹਿਓ ਪਿਆਰ ਦੇ ਨਾਲ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। 6 ਤੇ 7 ਪੋਹ ਦੀ ਦਰਮਿਆਨੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾ ਰਹੇ ਹੈ। ਅੱਜ ਅਨੰਦਪੁਰ ਦੀਆਂ ਗਲੀਆਂ ਵੀ ਰੋ ਰਹੀਆਂ। ਮਹਾਰਾਜ ਸਾਨੂੰ ਸੁੰਨਿਆ ਛੱਡ ਕੇ ਜਾ ਰਹੇ ਹੋ। ਮਹਾਰਾਜ ਜੀ ਤੁਹਾਡੇ ਤੋਂ ਬਿਨਾਂ ਸਾਡਾ ਦਿਲ ਕਿਵੇਂ ਲੱਗੇਗਾ? ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ।
ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ, ਦੱਸ ਸਾਡੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ ਏ? ਦੱਸ ਸਾਡੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ? ਹੋਇਆ ਕੀ ਕਸੂਰ, ਹੋਇਆ ਕੀ ਕਸੂਰ ਸਾਤੋਂ ਸਜ਼ਾ ਕਿਸ ਵੈਰ ਦੀ? ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਜਿਨ੍ਹਾਂ ਗਲੀਆਂ 'ਚ ਰਿਹਾ ਫਤਿਹ ਸਿੰਘ ਖੇਲਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਵਾਂਗੂ ਮੇਲਦਾ। ਜਿਨ੍ਹਾਂ ਗਲੀਆਂ 'ਚ ਰਿਹਾ ਫਤਿਹ ਸਿੰਘ ਖੇਲਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਵਾਂਗੂ ਮੇਲਦਾ। ਝੱਲੀ ਨਹੀਂਓ ਜਾਂਦੀ ਹੈ, ਝੱਲੀ ਨਹੀਂਓ ਜਾਂਦੀ ਗੁਲਾਮੀ ਕਿਸੇ ਗੈਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ। ਯਾਦ ਆਵੇ ਜੋਰਾਵਰ ਅਜੀਤ ਤੇ ਜੁਝਾਰ ਦੀ, ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ, ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ। ਲੱਭਦੀ ਨਾ ਧੂੜ, ਲੱਭਦੀ ਨਾ ਧੂੜ ਸਾਨੂੰ ਬੱਚਿਆਂ ਦੇ ਪੈਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਸਾਧ ਸੰਗਤ ਜੀ, 6 ਤੇ 7 ਪੋਹ ਦੀ ਦਰਮਿਆਨੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ। 7 ਪੋਹ ਦਾ ਅੰਮ੍ਰਿਤ ਵੇਲਾ ਮਹਾਰਾਜ ਜੀ ਸਰਸਾ ਨਦੀ ਤੇ ਪਹੁੰਚੇ ਹੈ।